ਡੇਰਾ ਮੁਖੀ ਦੀ ਮਾਫੀ ਨੂੰ ਲੈ ਕੇ ਪਿੰਡ ਰੋਡੇ ਤੋਂ ਜੋ ਰੋਸ ਮਾਰਚ ਕੱਢਣ ਲਈ ਐਸਜੀਪੀਸੀ ਮੈਂਬਰ ਜਗਤਾਰ ਸਿੰਘ ਨੇ ਇੱਕ ਪ੍ਰੋਗਰਾਮ ਉਲੀਕਿਆ ਸੀ, ਉਸ ਦੌਰਾਨ ਪੰਜਾਬ ਸਰਕਾਰ ਨੇ ਕਿਸੇ ਵੀ ਤਰ੍ਹਾਂ ਦੇ ਰੋਸਾਂ ਨੂੰ ਰੋਕਣ ਲਈ ਸ਼੍ਰੋਮਣੀ ਕਮੇਟੀ ਮੈਂਬਰ ਜਗਤਾਰ ਸਿੰਘ ਅਤੇ ਹੋਰ 12 ਸਿੰਘਾਂ ਨੂੰ ਗ੍ਰਿਫਤਾਰ ਕਰ ਲਿਆ ਸੀ। ਅੱਜ ਥਾਣਾ ਮੁਖੀ ਗੁਰਪਿਆਰ ਸਿੰਘ ਨੇ 13 ਸਿੰਘਾਂ ਨੂੰ ਬਾਘਾ ਪੁਰਾਣਾ ਐਸਡੀਐਮ ਦੇ ਪੇਸ਼ ਕੀਤਾ ਗਿਆ ਤੇ ਉਹਨਾਂ ਨੂੰ ਐਸਡੀਐਮ ਨੇ 751 ਅਧੀਨ ਜੇਲ੍ਹ ਭੇਜ ਦਿੱਤਾ। ਇਸ ਦੌਰਾਨ ਜਗਤਾਰ ਸਿੰਘ ਨੇ ਬੋਲਦਿਆਂ ਕਿਹਾ ਕਿ ਸਰਕਾਰ ਸਾਨੂੰ ਅਰਦਾਸ ਵੀ ਨਹੀਂ ਕਰਨ ਦੇ ਰਹੀ, ਅਸੀਂ ਤਾਂ ਜਥੇਦਾਰ ਅਕਾਲ ਤਖਤ ਨੂੰ ਮਾਫੀ ਨਾਮਾ ਰੱਦ ਕਰਨ ਲਈ ਬੇਨਤੀ ਕਰਨ ਜਾਣਾ ਚਾਹੁੰਦੇ ਹਾਂ, ਪਰ ਸਾਨੂੰ ਉਹ ਵੀ ਹੱਕ ਸਾਡਾ ਖੋਹ ਲਿਆ ਗਿਆ ਹੈ। Jagat Sewak Web TV, Bagha Purana. ਜਥੇਦਾਰ ਜੀ, ਜਿਹੜਾ ਤੁਸੀਂ ਕੱਲ੍ਹ ਪ੍ਰੋਟੈਸਟ ਕੀਤਾ, ਉਸ ਤੋਂ ਬਾਅਦ ਤੁਹਾਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ। ਅੱਜ ਤੁਹਾਨੂੰ ਉਹਨਾਂ ਨੇ ਅਦਾਲਤ ਪੇਸ਼ ਕਰਨ ਤੋਂ ਬਾਅਦ ਦੇ ਵਿੱਚ ਇਹਨਾਂ ਨੇ ਕਿਹੜੀਆਂ ਧਾਰਾਵਾਂ ਤੁਹਾਡੇ ਤੇ ਲਾਈਆਂ ਤੇ ਇਹ ਤੋਂ ਅਗਲਾ ਕਦਮ ਕੀ ਹੈ ਤੁਹਾਡਾ?
ਜਿਹੜਾ ਅੱਜ ਸਾਨੂੰ ਐਸਡੀਐਮ ਸਾਹਿਬ ਦੇ ਪੇਸ਼ ਕੀਤਾ, ਤਾਂ ਮੈਂ ਉਹਦੇ ਬਾਰੇ ਤੁਹਾਡੇ ਨਾਲ ਥੋੜ੍ਹਾ ਖੁਲਾਸਾ ਕਰ ਲਾਂ। ਮੈਂ ਉਹਨਾਂ ਨੂੰ ਅੰਦਰ ਪੁੱਛਿਆ ਜਾ ਕੇ ਐਸਡੀਐਮ ਸਾਹਿਬ ਨੂੰ ਵੀ ਜੇ ਇੱਕ ਸਿੱਖ ਨੂੰ ਆਪਣੇ ਤਖਤ ਤੇ ਆਪਣੇ ਗੁਰੂ ਅੱਗੇ ਅਰਦਾਸ ਕਰਨ ਦਾ ਇਹ ਸਜ਼ਾ ਵੀ
ਕੀ ਇਹਦੀ ਕੀ ਪ੍ਰੋਬਲਮ ਹੈ? ਮੈਂ ਯਾਰ ਬਿਜੀ ਆ, ਬਾਅਦ ਦੇ ਵਿੱਚ ਕਰ ਲਓ ਗੱਲ ਜਿਹੜੀ ਹੈਗੀ ਹੈ ਨਾ, ਤੁਸੀਂ ਆਪਦਾ।
ਇਹ ਸਜ਼ਾ ਵੀ ਸਾਨੂੰ ਜੇਲ੍ਹ ਵਿਖਾਈ ਜਾਵੇ, ਕਿ ਇੱਕ ਸਿੱਖ, ਮੈਂ ਇੱਕ ਮਿੰਨੀ ਪਾਰਲੀਮੈਂਟ ਜੋ ਸਿੱਖਾਂ ਦੀ, ਉਹਦਾ ਇੱਕ ਨੁਮਾਇੰਦਾ, ਛੋਟਾ ਜਿਹਾ ਨੁਮਾਇੰਦਾ ਨਿਮਾਣਾ ਹੋਣ ਕਰਕੇ ਮੇਰੇ ਮਨ ਦੀਆਂ ਭਾਵਨਾਵਾਂ ਸੀ ਕਿ ਮੈਂ 11 ਤਰੀਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਛੇਵੇਂ ਪਾਤਸ਼ਾਹ ਦੇ ਸਥਾਨ ਤੇ ਜਾ ਕੇ ਅਰਦਾਸ ਕਰਾਂ ਅਤੇ ਜਥੇਦਾਰ ਸਿੰਘ ਸਾਹਿਬ ਗਿਆਨੀ ਗੁਰਬਚਨ ਸਿੰਘ ਜੀ ਨੂੰ ਬੇਨਤੀ ਕਰਾਂ ਜਾ ਕੇ ਕਿ ਜੋ ਡੇਰਾ ਸਾਧ ਨੂੰ ਤੁਸੀਂ ਮਾਫ ਕੀਤਾ, ਉਹ ਕਾਨੂੰਨ ਮੁਤਾਬਕ ਗੁਰ ਮਰਿਆਦਾ ਅਨੁਸਾਰ ਅਕਾਲ ਤਖਤ ਦੇ ਸਿਧਾਂਤ ਮੁਤਾਬਕ ਨਹੀਂ ਹੋਇਆ, ਉਹਨੂੰ ਅੱਖੋਂ ਪਰੋਖੇ ਕਰਕੇ ਇਹਨੂੰ ਮਾਫ ਕੀਤਾ ਗਿਆ। ਅਸੀਂ ਮਾਫੀ ਦੇ ਵਿਰੁੱਧ, ਅੱਜ ਵੀ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਕਿਸੇ ਦੀ ਮਾਫੀ ਦੇ ਵਿਰੁੱਧ ਅਸੀਂ ਵਿਰੋਧ 'ਚ ਨਹੀਂ ਹੈਗੇ, ਪਰ ਸੰਵਿਧਾਨ ਮੁਤਾਬਕ, ਸਿੱਖ ਮਰਿਆਦਾ ਮੁਤਾਬਕ ਜੇ ਉਹਨਾਂ ਨੂੰ ਮਾਫ ਕੀਤਾ ਜਾਂਦਾ, ਅਕਾਲ ਤਖਤ ਸਾਹਿਬ ਤੇ ਸੱਦ ਕੇ ਸਜ਼ਾ ਲਾਈ ਜਾਵੇ, ਉਹਨੂੰ ਗੁਰੂ ਘਰ ਦਾ ਨਾਲ ਜੋੜਿਆ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਇੱਥੇ ਕੀ ਆ, ਉਹ ਤਾਂ ਉੱਥੇ ਬੈਠਾ 2007 ਦੀ ਚਿੱਠੀ ਤੇ ਉਹਨੂੰ ਮਾਫ ਕਰ ਦਿੱਤਾ, ਜੇ ਕਿ ਮਨ ਨੂੰ ਬਹੁਤ ਸਿੱਖ, ਸਮੁੱਚੀ ਸਿੱਖ ਕੌਮ ਨੂੰ ਬਹੁਤ ਵੱਡੀ ਸੱਟ ਲੱਗੀ ਹੈ। ਇਸ ਮੁੱਦੇ ਨੂੰ ਲੈ ਕੇ ਅਸੀਂ ਅਰਦਾਸ ਦਿਵਸ, ਅਰਦਾਸ ਮਾਰਚ ਕਰਨ ਵਾਸਤੇ, ਸੰਗਤਾਂ ਨਾਲ ਵਿਚਾਰ ਕਰਨ ਵਾਸਤੇ ਕੱਲ੍ਹ ਦਾ ਜੋ ਸਾਡਾ ਪ੍ਰੋਗਰਾਮ ਸੀ, ਤੁਸੀਂ ਸ਼ਾਇਦ ਸਾਰੇ ਉੱਥੇ ਹੀ ਸੀਗੇ। ਸਤਿਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਤੋਂ ਜੇ ਸਾਨੂੰ, ਮੈਂ ਪੁੱਛਿਆ ਵੀ ਉਸ ਟਾਈਮ ਤੇ ਹੀ ਪੁੱਛਿਆ ਪੰਨੂ ਸਾਹਿਬ ਨੂੰ ਵੀ ਸਾਨੂੰ ਦੱਸਿਆ ਜਾਵੇ ਅਸੀਂ ਕਿਸ ਕਾਨੂੰਨ ਦੀ ਉਲੰਘਣਾ ਕੀਤੀ ਹੈ, ਕਿਸ ਧਾਰਾਵਾਂ ਦੀ ਅਸੀਂ ਉਲੰਘਣਾ ਕੀਤੀ, ਕੀ ਅਸੀਂ ਤੋੜਿਆ।
ਸਰਕਾਰ ਦੀ ਪ੍ਰਾਪਰਟੀ ਨੂੰ ਕੋਈ ਨੁਕਸਾਨ ਪਹੁੰਚਾਇਆ? ਸਰਕਾਰੀ ਮੁਲਾਜ਼ਮ ਨਾਲ ਕੋਈ ਧੱਕਾ ਹੋਇਆ? ਕੁਛ ਨਹੀਂ ਸਾਨੂੰ ਦੱਸਿਆ ਗਿਆ। ਫਿਰ ਉਸ ਤੋਂ ਬਾਅਦ ਜੇ ਇੱਕ ਸਿੱਖ ਨੂੰ, ਇੱਕ ਜ਼ਿੰਮੇਵਾਰ ਵਿਅਕਤੀ ਨੂੰ, ਮਿੰਨੀ ਸਿੱਖਾਂ ਦੀ ਪਾਰਲੀਮੈਂਟ ਦੇ ਮੈਂਬਰ ਨੂੰ ਅਕਾਲ ਤਖਤ ਸਾਹਿਬ ਤੇ ਜਾਣ ਤੋਂ ਰੋਕਿਆ ਜਾ ਰਿਹਾ, ਉਹ ਕਿਸ ਕਾਨੂੰਨ ਦੇ ਅਧੀਨ ਆ? ਫਿਰ ਅਸੀਂ ਕਿਸ ਸਰਕਾਰ ਨੂੰ ਜਾਂ ਕਿਸ ਦੇਸ਼ ਦੇ ਵਾਸੀਆਂ ਨੂੰ ਕਹੀਏ ਕਿ ਸਾਨੂੰ ਸਾਡੇ ਧਰਮ ਤੋਂ ਸਾਨੂੰ ਵੱਖਰਾ ਕੀਤਾ ਜਾ ਰਿਹਾ? ਇੱਕ ਪਾਸੇ ਤਾਂ ਕਹਿੰਦੇ ਆ ਤੁਸੀਂ ਪ੍ਰਚਾਰ ਕਰੋ, ਸਿੱਖਾਂ ਨੂੰ ਆਪਣੇ ਧਰਮ ਨਾਲ ਜੋੜੋ। ਜੇ ਇੱਕ ਸਿੱਖ ਨਿਮਾਣਾ ਹੋ ਕੇ ਅਕਾਲ ਤਖਤ ਸਾਹਿਬ ਤੇ ਜਾਣਾ ਚਾਹੁੰਦਾ, ਉਹਨੂੰ ਰੋਕਿਆ ਜਾ ਰਿਹਾ।
ਤੁਹਾਡੀ ਇੱਕ ਮੰਗ, ਤੁਸੀਂ ਕਿਹਾ ਵੀ ਡੇਰਾ ਮੁਖੀ ਨੂੰ ਉੱਥੇ ਪੇਸ਼ ਨਹੀਂ ਕੀਤਾ ਗਿਆ ਜਾਂ ਉਹ ਆਪ ਜਾ ਕੇ ਪੇਸ਼ ਨਹੀਂ ਹੋਇਆ। ਜੇ ਡੇਰਾ ਮੁਖੀ ਜਾ ਕੇ ਖੁਦ ਜਾ ਕੇ ਦਰਬਾਰ ਸਾਹਿਬ ਅਕਾਲ ਤਖਤ ਤੇ ਪੇਸ਼ ਹੋ ਜਾਂਦਾ ਤਾਂ ਕੀ ਉਸ ਤੋਂ ਬਾਅਦ ਕੀ ਤੁਸੀਂ ਇਸ ਗੱਲ ਨੂੰ ਮੰਨੋਗੇ ਵੀ ਮਾਫੀ ਸਹੀ ਹੈ?
ਮੈਂ ਤਾਂ ਪਹਿਲਾਂ ਹੀ ਕਹਿ ਚੁੱਕਿਆ, ਉਹ ਨਿਮਾਣਾ ਬਣ ਕੇ ਆਵੇ ਕਿ ਮੈਂ ਆਹ ਗਲਤੀ ਕੀਤੀ ਜੀ, ਮੈਨੂੰ ਮਾਫ ਕੀਤਾ ਜਾਵੇ, ਜਥੇਦਾਰ ਜੀ ਨੂੰ ਸਜ਼ਾ ਲਾਉਣ, ਸਜ਼ਾ ਲਾਉਣ ਤੋਂ ਮਾਫ।
ਉਹਦੇ ਡੇਰਾ ਮੁਖੀ ਬੰਦੇ ਦੇ ਮੁਤਾਬਕ, ਕਹਿਣ ਦੇ ਮੁਤਾਬਕ ਉਹ ਕਹਿੰਦਾ ਮੈਨੂੰ ਅੱਜ ਤੱਕ ਸਿੱਖ ਜਥੇਬੰਦੀਆਂ ਜਾਂ ਅਕਾਲ ਤਖਤ ਨੇ ਹੁਕਮ ਹੀ ਨਹੀਂ ਕੀਤਾ ਵੀ ਉਹ ਅਕਾਲ ਤਖਤ ਤੇ ਆ ਕੇ ਪੇਸ਼ ਹੋਵੇ।
ਉਹਦਾ ਅਕਾਲ ਤਖਤ ਦੇ ਜਥੇਦਾਰ ਦੀ ਕਸੂਰ ਹੈ ਨਾ ਫਿਰ ਕਰਨਾ। ਜੇ ਉਹਨੇ ਪਹਿਲਾਂ ਐਪਲੀਕੇਸ਼ਨ ਦੇਣੀ ਪੈਂਦੀ ਹੈ ਅਕਾਲ ਤਖਤ ਸਾਹਿਬ ਨੂੰ, ਮੈਂ ਅਕਾਲ ਤਖਤ ਸਾਹਿਬ 'ਤੇ ਪੇਸ਼ ਹੋਣਾ ਚਾਹੁੰਦਾ ਤੇ ਮੈਂ ਉੱਥੇ ਜਾ ਕੇ ਨਿਮਾਣਾ ਸਿੱਖ ਹੋ ਕੇ ਮਾਫੀ ਮੰਗਣਾ ਚਾਹੁੰਦਾ, ਮੈਥੋਂ ਗਲਤੀ ਹੋਈ ਹੈ। ਉਸ ਤੋਂ ਬਾਅਦ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਸੱਦਦਾ।
ਅਰਦਾਸ ਤੁਸੀਂ ਕਰਨ ਵਾਸਤੇ 11 ਤਰੀਕ ਨੂੰ ਜਾ ਰਹੇ ਹੋ, ਲੇਕਿਨ ਅਰਦਾਸ ਤੋਂ ਬਾਅਦ ਵਿੱਚ ਤੁਹਾਡੀ ਕੋਈ ਇਸ ਤਰ੍ਹਾਂ ਦੀ ਮੰਗ ਤਾਂ ਹੋਊਗੀ ਨਹੀਂ, ਜਾਂ ਤਾਂ ਜਥੇਦਾਰਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਜਾਂ ਲਾਹ ਦੇਣਾ ਚਾਹੀਦਾ ਜਾਂ ਉਹਨਾਂ ਨੂੰ ਜਿਹੜਾ ਮਾਫੀਨਾਮਾ ਵਾਪਸ ਲੈਣਾ ਚਾਹੀਦਾ, ਇਹ 'ਤੇ ਤੁਹਾਡਾ ਕੀ ਸਟੈਂਡ ਹੈ?
ਇਹ ਮੈਂ ਉਹਨਾਂ ਨੂੰ ਕਿਹਾ ਵੀ ਵਾਪਸ ਲਓ, ਜਿਹੜਾ ਜੇ ਉਹ ਨਹੀਂ ਆਉਂਦਾ, ਜਿਹੜਾ ਪਹਿਲਾਂ ਅਕਾਲ ਤਖਤ ਦਾ ਉਹਨਾਂ ਨੇ ਹੁਕਮਨਾਮਾ ਜਾਰੀ ਕੀਤਾ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਜੀ ਉਹਨਾਂ ਨੇ, ਉਹਨਾਂ ਨੂੰ ਵਾਪਸ ਲੈਣਾ ਚਾਹੀਦਾ, ਕਿਉਂਕਿ ਕਾਨੂੰਨ ਦੇ ਮੁਤਾਬਕ ਸਿੱਖ ਸੰਵਿਧਾਨ ਦੇ ਮਰਜ਼ਾਦਾ ਦੇ ਮੁਤਾਬਕ ਹੀ ਨਹੀਂ ਇਹ। ਇਸ ਕਰਕੇ ਅਸੀਂ ਉਹਨਾਂ ਨੂੰ ਬੇਨਤੀ ਕਰਨ ਜਾ ਰਹੇ ਸੀ ਵੀ ਤੁਸੀਂ ਇਸ ਨੂੰ ਸਿੱਖ ਭਾਵਨਾਵਾਂ ਨੂੰ ਜਿਹੜਾ ਵੱਡਾ ਪੈੜਾ ਪੈਣ ਜਾ ਰਿਹਾ ਸਿੱਖਾਂ ਵਿੱਚ ਵੀ, ਉਹਨੂੰ ਰੋਕਣ ਵਾਸਤੇ ਇਹ ਬਹੁਤ ਵੱਡਾ ਕਦਮ ਹੈ। ਮੈਂ ਕੱਲ੍ਹ ਵੀ ਕਿਹਾ ਸੀ ਤੇ ਅੱਜ ਵੀ ਬੇਨਤੀ ਕਰਦਾ ਵੀ ਪੰਜੇ ਸਿੰਘ ਸਾਹਿਬਾਨ ਅਕਾਲ ਤਖਤ ਸਾਹਿਬ ਤੇ ਛੇਵੇਂ ਪਾਤਸ਼ਾਹ ਦੇ ਸਥਾਨ ਤੇ ਜਾ ਕੇ ਅਰਦਾਸ ਕਰਨ ਕਿ ਸੱਚੇ ਪਾਤਸ਼ਾਹ ਸਾਥੋਂ ਇਹ ਗਲਤੀ ਹੋ ਗਈ, ਅਸੀਂ ਇਹ ਜਿਹੜਾ ਹੁਕਮਨਾਮਾ ਜਾਰੀ ਕੀਤਾ ਉਹਨੂੰ ਵਾਪਸ ਲੈਂਦੇ ਹਾਂ, ਤੇ ਜੋ ਸਿੱਖ ਕੌਮ ਦੇ ਹਿਰਦੇ ਵਲੂੰਧਰੇ ਗਏ ਆ ਉਹਨਾਂ ਤੇ ਮਲਮ ਪੱਟੀ ਲੱਗ ਜੂ।
ਅਗਰ ਜੇ ਤੁਹਾਡੀ ਅਰਦਾਸ ਤੋਂ ਬਾਅਦ ਵਿੱਚ ਤੁਹਾਡੀ ਕੋਈ ਸੁਣਵਾਈ ਨਹੀਂ ਹੁੰਦੀ, ਅੱਜ ਤੱਕ ਸੁਣਵਾਈ ਕੋਈ ਨਹੀਂ ਹੋਈ, ਉਹਨਾਂ ਨੇ ਪੰਜ ਮੈਂਬਰ ਕਮੇਟੀ ਬਣਾਉਣ ਦੀ ਗੱਲ ਕੀਤੀ ਹੈਗੀ ਹੈ, ਇਹ ਦੂਗਾ ਖਾਸ ਕਰਕੇ ਬਾਬਾ ਪਰਿਵਾਰ ਕੀ ਦੂਜਾ ਸਟੈਂਡ ਲਊਗਾ ਆਉਣ ਵਾਲੇ ਸਮੇਂ 'ਚ?
ਅਸੀਂ ਓਨਾ ਚਿਰ ਜਦੋਜਹਿਦ ਜਾਰੀ ਰੱਖਾਂਗੇ ਜਿੰਨਾ ਚਿਰ ਇਹ ਵਾਪਸ ਨਹੀਂ ਹੁੰਦਾ। ਅਤੇ ਮੇਰਾ ਮਨ 'ਚ ਵਿਚਾਰ ਆ ਕਿ ਮੈਂ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਿਨ੍ਹਾਂ ਦੀ ਜ਼ਮੀਰ ਜਾਗਦੀ ਆ, ਇਸ ਨੂੰ ਸੱਚ ਨੂੰ ਸੱਚ ਕਹਿਣ ਨੂੰ ਤਿਆਰ ਆ, ਜਿਵੇਂ ਮੈਂ ਮਾਰਚ ਕਰਨਾ, ਅਰਦਾਸ ਮਾਰਚ ਲਿਜਾਣਾ ਚਾਹੁੰਦਾ ਸਾਰੇ ਮੈਂਬਰਾਂ ਨੂੰ ਹੱਥ ਬੰਨ੍ਹ ਕੇ ਮੇਰੀ ਬੇਨਤੀ ਆ ਵੀ ਆਪਣੇ ਆਪਣੇ ਹਲਕਿਆਂ ਤੋਂ ਅਕਾਲ ਤਖਤ ਸਾਹਿਬ ਤੇ ਜਾ ਕੇ ਅਰਦਾਸ ਕਰਨ ਅਤੇ ਜਥੇਦਾਰ ਜੀ ਨੂੰ ਮਿਲਣ ਤੇ ਇਸ ਜਿਹੜਾ ਹੁਕਮਨਾਮਾ ਜਾਰੀ ਹੈ ਇਹਨੂੰ ਵਾਪਸ ਕਰਾਉਣ ਲਈ ਅੱਗੇ ਕਦਮ ਵਧਾਉਣ।
ਹੁਣ ਤੱਕ ਕਿੰਨੇ ਸ਼੍ਰੋਮਣੀ ਕਮੇਟੀ ਮੈਂਬਰ ਆ ਜਿਹੜੇ ਤੁਹਾਡੇ ਨਾਲ ਗੱਲ ਹੋ ਚੁੱਕੀ ਹੈ ਜਿਹੜੇ ਇਸ ਹੁਕਮਨਾਮੇ ਦੇ ਖਿਲਾਫ ਹੈ?
ਨਹੀਂ, ਮੇਰੇ ਨਾਲ ਜੇ ਗੱਲ ਕੋਈ ਨਹੀਂ ਹੋਈ, ਕਿਉਂਕਿ ਮੈਂ ਆਪਣੇ ਇਲਾਕੇ ਦੀ ਸੰਗਤ ਨੂੰ ਪਹਿਲਾਂ ਪੁੱਛ ਕੇ ਵਿਚਾਰ ਹੀ ਸ਼ੁਰੂ ਕੀਤੀ ਸੀ। ਉਹ ਵਿਚਾਰ ਨੂੰ ਸਾਡੇ ਨੂੰ ਉਖੇੜਨ ਵਾਸਤੇ ਸਾਨੂੰ ਕੱਲ੍ਹ ਗ੍ਰਿਫਤਾਰ ਕਰ ਲਿਆ।
ਕੋਈ ਔਰ ਰੋਸ ਦੇ ਤੌਰ ਤੇ ਕੀ ਸ਼੍ਰੋਮਣੀ ਕਮੇਟੀ ਵੀ ਆਉਣ ਵਾਲਾ ਮੈਂਬਰ ਹੈ ਜਿਹੜੇ, ਉਹ ਕੋਈ ਅਸਤੀਫਾ ਵਗੈਰਾ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਕਰ ਸਕਦੇ ਆ?
ਮੇਰੇ ਮੁਤਾਬਕ ਅਸਤੀਫਾ ਨਹੀਂ ਦੇਣਾ ਚਾਹੀਦਾ। ਸਾਨੂੰ ਸੱਚ ਨਾਲ ਖੜ੍ਹ ਕੇ ਅਤੇ ਸੱਚ ਦੀ ਗੱਲ ਕਰਕੇ ਜੋ ਅਕਾਲ ਤਖਤ ਸਾਹਿਬ ਦੀ ਮਰਯਾਦਾ ਨੂੰ ਠੇਸ ਪਹੁੰਚੀ ਆ, ਉਹਨੂੰ ਸਹੀ ਕਰਨ ਵਾਸਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ।
ਅੱਜ ਦੀਆਂ ਧਾਰਾਵਾਂ ਤੁਹਾਡੇ ਤੇ ਕਿਹੜੀਆਂ ਲਾ ਕੇ ਤੁਹਾਨੂੰ ਜੇਲ੍ਹ ਭੇਜਿਆ ਜਾ ਰਿਹਾ?
ਮੈਨੂੰ 751 ਤੇ ਅੰਦਰ ਕੀਤਾ ਗਿਆ।
ਤੁਸੀਂ ਆਪਣੇ ਲੈਵਲ ਤੇ ਕੋਈ ਵਕੀਲ ਵਗੈਰਾ ਪੇਸ਼ ਕੀਤਾ?
ਨਹੀਂ, ਅੱਜ ਨਹੀਂ। ਮੈਂ ਐਸਡੀਐਮ ਸਾਹਿਬ ਨੂੰ ਮੈਂ ਹੀ ਆਪਣੇ ਤੌਰ ਤੇ ਜੋ ਗੱਲਬਾਤ ਕੀਤੀ ਉਹ ਵੀ ਦੱਸ ਦਿੰਦਾ। ਮੈਂ ਐਸਡੀਐਮ ਸਾਹਿਬ ਨੂੰ ਕਿਹਾ ਵੀ ਤੁਸੀਂ ਦੱਸੋ, ਜੇ ਇੱਕ ਸਿੱਖ ਨੂੰ, ਕਿਸੇ ਵੀ ਧਰਮ ਦੇ ਬੰਦੇ ਨੂੰ ਜੇ ਆਪਦੇ ਧਰਮ ਸਥਾਨ ਤੋਂ ਜਾ ਨਹੀਂ ਸਕਦਾ, ਉਹਨੂੰ ਫੜ ਕੇ ਅੰਦਰ ਕੀਤਾ ਜਾਂਦਾ, ਇਹ ਜਾਇਜ਼ ਆ? ਉਹ ਕਹਿੰਦੇ ਮੈਂ ਮਜਬੂਰ ਆ, ਮੈਂ ਕੁਝ ਬੋਲ ਨਹੀਂ ਸਕਦੀ, ਮੇਰੇ ਤੇ ਸਰਕਾਰੀ ਪ੍ਰੈਸ਼ਰ ਆ, ਪਰ ਤੁਹਾਡੀਆਂ ਜਿਹੜੀਆਂ ਭਾਵਨਾਵਾਂ ਅਸੀਂ ਮੰਨਦੇ ਹਾਂ।
ਠੀਕ ਹੈ ਜੀ, ਮਿਹਰਬਾਨੀ।